ਧਿਆਨਦੇਣਯੋਗ ਕੰਮ ਦੀਆਂ ਬਹੁਤ ਹੀ ਕੀਮਤੀ ਗੱਲਾਂ। ਨੰਬਰ ਇੱਕ, ਬਾਸੀ ਰੋਟੀ ਜੇਕਰ ਅਸੀਂ ਗੁੜ ਨਾਲ ਖਾ ਲਈਏ ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਕੋਹਾਂ ਦੂਰ ਰਹਿ ਸਕਦੇ ਹਾਂ। ਨੰਬਰ ਦੋ, ਜੇਕਰ ਅਸੀਂ ਸੌਣ ਤੋਂ ਤੀਹ ਮਿੰਟ ਪਹਿਲਾਂ ਸੈਰ ਕਰ ਲਈਏ ਤਾਂ ਇਸ ਨਾਲ ਸਾਡਾ ਸ਼ੂਗਰ ਅਤੇ ਹਾਈ ਬੀ ਪੀ ਕੰਟਰੋਲ ਵਿੱਚ ਰਹਿੰਦਾ ਹੈ ਤੇ ਇਸ ਦੇ ਨਾਲ ਹੀ ਸਾਨੂੰ ਨੀਂਦ ਵੀ ਵਧੀਆ ਆਉਂਦੀ ਹੈ। ਨੰਬਰ ਤਿੰਨ, ਜੇਕਰ ਤੁਹਾਡੇ ਗੁਰਦੇ ਵਿੱਚ ਪੱਥਰੀ ਹੈ ਤਾਂ ਭੁੱਲ ਕੇ ਵੀ ਚਾਹ, ਕੌਫੀ, ਕੋਲਡ ਡਰਿੰਕ, ਇਸ ਤੋਂ ਇਲਾਵਾ ਬੀਜਾਂ ਵਾਲੀਆਂ ਸਬਜ਼ੀਆਂ ਦਾ ਸੇਵਨ ਕਰਨ ਤੋਂ ਬਚੋ, ਕਿਉਂਕਿ ਇਹਨਾਂ ਦਾ ਸੇਵਨ ਕਰਨ ਨਾਲ ਗੁਰਦੇ ਦੀ ਪੱਥਰੀ ਦੇ ਵਧਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਚਾਰ, ਨਹੁੰਆਂ ਉੱਤੇ ਨਿੰਬੂ ਲਗਾਉਣ ਨਾਲ ਉਹਨਾਂ ਦਾ ਪੀਲਾਪਣ ਉਤਰ ਜਾਂਦਾ ਹੈ ਅਤੇ ਬੈਕਟੀਰੀਆ ਵੀ ਖਤਮ ਹੋ ਜਾਂਦੇ ਹਨ। ਰੋਜ਼ਾਨਾ ਤਿੰਨ ਤੋਂ ਪੰਜ ਮਿੰਟ ਲਈ ਆਪਣੇ ਨਹੁੰਆਂ 'ਤੇ ਮਸਾਜ ਕਰੋ। ਨੰਬਰ ਪੰਜ, ਥੋੜ੍ਹੇ ਸਮੇਂ ਲਈ ਕੰਨ ਵਿੱਚ ਉਂਗਲੀ ਪਾ ਕੇ ਰੱਖਣ ਨਾਲ ਦਿਮਾਗ ਤਰੋ-ਤਾਜ਼ਾ ਅਤੇ ਤੇਜ਼ ਹੁੰਦਾ ਹੈ। ਨੰਬਰ ਛੇ, ਜਿਸ ਦਾ ਭਾਰ ਘੱਟ ਹੋਵੇ ਉਸ ਨੂੰ ਕਦੇ ਵੀ ਇੰਟਰਮਿਟੈਂਟ ਫਾਸਟਿੰਗ ਨਹੀਂ ਕਰਨੀ ਚਾਹੀਦੀ। ਨੰਬਰ ਸੱਤ, ਚਵਨਪ੍ਰਾਸ਼ ਵਿੱਚ ਆਮਲਾ, ਬ੍ਰਾਹਮੀ, ਬਦਾਮ ਦਾ ਤੇਲ, ਅਸ਼ਵਗੰਧਾ ਵਰਗੀਆਂ ਔਸ਼ਧੀਆਂ ਹੁੰਦੀਆਂ ਨੇ ਜੋ ਦਿਮਾਗ ਨੂੰ ਤੇਜ਼ ਕਰਦੀਆਂ ਨੇ। ਇਸ ਦੇ ਨਾਲ ਕਿਸੇ ਵੀ ਚੀਜ਼ ਨੂੰ ਸਿੱਖਣ ਅਤੇ ਯਾਦ ਰੱਖਣ ਦੀ ਸਮਰੱਥਾ ਵੱਧਦੀ ਹੈ। ਨੰਬਰ ਅੱਠ, ਜੇਕਰ ਸਰੀਰ ਹਮੇਸ਼ਾ ਰੋਗ ਨਾਲ ਪੀੜਤ ਰਹਿੰਦਾ ਹੈ ਤਾਂ ਹਰ ਤਰ੍ਹਾਂ ਦੇ ਰੋਗਾਂ ਨੂੰ ਦੂਰ ਕਰਨ ਲਈ ਹਰ ਮੰਗਲਵਾਰ ਨੂੰ ਗੁੜ ਅਤੇ ਆਟੇ ਦਾ ਦਾਨ ਕਰੋ। ਨੰਬਰ ਨੌ, ਆਪਣੇ ਵਾਲਾਂ ਵਿੱਚ ਹਫ਼ਤੇ ਵਿੱਚ ਦੋ ਵਾਰ ਚੰਗੀ ਤਰ੍ਹਾਂ ਤੇਲ ਦੀ ਮਸਾਜ ਜ਼ਰੂਰ ਕਰੋ। ਇਸ ਨਾਲ ਸਾਡੇ ਵਾਲ ਝੜਨ ਅਤੇ ਹੋਰ ਕਈ ਸਮੱਸਿਆਵਾਂ ਤੋਂ ਬਚੇ ਰਹਿੰਦੇ ਹਨ। ਨੰਬਰ ਦਸ, ਸਰਦੀਆਂ ਦੇ ਮੌਸਮ ਵਿੱਚ ਵੱਧ ਤੋਂ ਵੱਧ ਗਰਮ ਚੀਜ਼ਾਂ ਦਾ ਸੇਵਨ ਕਰੋ। ਇਹਨਾਂ ਨਾਲ ਸਰੀਰ ਗਰਮ ਹੁੰਦਾ ਹੈ, ਜਿਸ ਨਾਲ ਸਾਡੇ ਸਰੀਰ ਦੀ ਸਰਦੀ ਘੱਟ ਜਾਂਦੀ ਹੈ ਤੇ ਨਾਲ ਹੀ ਕਈ ਸਮੱਸਿਆ ਤੋਂ ਵੀ ਬਚੇ ਰਹਿੰਦੇ ਹਾਂ। ਨੰਬਰ ਗਿਆਰਾਂ, ਰਾਤ ਨੂੰ ਇੱਕ ਗਲਾਸ ਵਿੱਚ ਪਾਣੀ ਪਾ ਕੇ ਜ਼ਰੂਰ ਰੱਖੋ ਤੇ ਇਸ ਨੂੰ ਸਵੇਰ ਦੇ ਸਮੇਂ ਘਰ ਦੇ ਕੌਲਿਆਂ ਉੱਪਰ ਪਾ ਦਿਓ, ਕਿਉਂਕਿ ਕੌਲਿਆਂ ਉੱਪਰ ਪਾਣੀ ਪਾਉਣਾ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਆਪਣੇ ਹੱਥਾਂ ਦੀ ਮੈਲ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਚੰਗੀ ਤਰ੍ਹਾਂ ਨਾਲ ਆਲੂ ਨੂੰ ਕੱਟ ਕੇ ਘਸਾ ਦਿਓ। ਇਸ ਤਰ੍ਹਾਂ ਪੰਜ ਤੋਂ ਦਸ ਮਿੰਟ ਕਰੋ ਅਤੇ ਪਾਣੀ ਨਾਲ ਧੋ ਲਓ, ਤੁਹਾਡੇ ਹੱਥ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ ਤੇਰਾਂ, ਮੂੰਗਫਲੀ ਦਾ ਜਲਦੀ ਛਿਲਕਾ ਉਤਾਰਨ ਲਈ ਇਸ ਨੂੰ ਇੱਕ ਕੜਾਹੀ ਵਿੱਚ ਪਾ ਕੇ ਹਲਕੇ ਸੇਕ 'ਤੇ ਭੁੰਨ ਲਿਓ। ਭੁੰਨਣ ਸਮੇਂ ਉਸ ਵਿੱਚ ਦੋ ਤਿੰਨ ਵਾਰ ਪਾਣੀ ਦੇ ਛਿੱਟੇ ਜ਼ਰੂਰ ਮਾਰੋ। ਇਸ ਨਾਲ ਜਦੋਂ ਤੁਸੀਂ ਉਸ ਦਾ ਛਿਲਕਾ ਉਤਾਰੋਗੇ ਤਾਂ ਬਹੁਤ ਆਸਾਨੀ ਨਾਲ ਉਤਰ ਜਾਵੇਗਾ। ਨੰਬਰ ਚੌਦਾਂ, ਜੇਕਰ ਤੁਸੀਂ ਰੋਟੀ ਨੂੰ ਬਹੁਤ ਹੀ ਨਰਮ ਬਣਾਉਣਾ ਚਾਹੁੰਦੇ ਹੋ ਤਾਂ ਮੁੱਠੀ ਨਾਲ ਚੰਗੀ ਤਰ੍ਹਾਂ ਆਟੇ ਨੂੰ ਕਈ ਵਾਰ ਮੁੱਕੀ ਦੇਵੋ। ਇਸ ਨਾਲ ਆਟਾ ਬਹੁਤ ਨਰਮ ਬਣ ਜਾਂਦਾ ਹੈ, ਜਿਸ ਨਾਲ ਰੋਟੀ ਵੀ ਨਰਮੋ ਨਰਮ ਬਣਦੀ ਹੈ। ਨੰਬਰ ਪੰਦਰਾਂ, ਅਖਰੋਟ ਵਿੱਚ ਪੋਟਾਸ਼ੀਅਮ, ਓਮੇਗਾ ਥ੍ਰੀ, ਓਮੇਗਾ ਸਿਕਸ ਅਤੇ ਓਮੇਗਾ ਨਾਈਨ ਹੁੰਦਾ ਹੈ। ਇਹ ਪੌਸ਼ਟਿਕ ਤੱਤ ਵਾਲਾਂ ਲਈ ਕਾਫੀ ਜ਼ਰੂਰੀ ਹੁੰਦੇ ਹਨ। ਇਸ ਲਈ ਹਫ਼ਤੇ ਵਿੱਚ ਇੱਕ ਵਾਰ ਅਖਰੋਟ ਦਾ ਤੇਲ ਆਪਣੇ ਵਾਲਾਂ ਵਿੱਚ ਲਗਾਉਣ ਨਾਲ ਵਾਲ ਲੰਬੇ ਅਤੇ ਮਜ਼ਬੂਤ ਹੋ ਜਾਂਦੇ ਹਨ। ਨੰਬਰ ਸੋਲਾਂ, ਜੇਕਰ ਅਸੀਂ ਰੋਜ਼ਾਨਾ ਕੋਈ ਨਾ ਕੋਈ ਸੂਜੀ ਦੀ ਬਣੀ ਹੋਈ ਚੀਜ਼ ਖਾ ਲਈਏ ਤਾਂ ਇਸ ਨਾਲ ਹਾਰਟ ਅਟੈਕ ਦਾ ਖਤਰਾ ਬਹੁਤ ਹੱਦ ਤੱਕ ਘੱਟ ਜਾਂਦਾ ਹੈ। ਨੰਬਰ ਸਤਾਰਾਂ, ਜੇਕਰ ਔਰਤਾਂ ਛਾਤੀ ਦੇ ਕੈਂਸਰ ਤੋਂ ਬਚਣਾ ਚਾਹੁੰਦੀਆਂ ਹਨ ਤਾਂ ਆਪਣੇ ਬੱਚਿਆਂ ਨੂੰ ਆਪਣੀ ਛਾਤੀ ਦਾ ਦੁੱਧ ਦੋ ਸਾਲ ਤੱਕ ਜ਼ਰੂਰ ਪਿਲਾਉਣ। ਇਸ ਨਾਲ ਕਦੇ ਵੀ ਛਾਤੀ ਦਾ ਕੈਂਸਰ ਨਹੀਂ ਹੁੰਦਾ। ਨੰਬਰ ਅਠਾਰਾਂ, ਜੇਕਰ ਤੁਸੀਂ ਗਲੇ ਦੇ, ਦਿਲ ਦੇ ਜਾਂ ਫਿਰ ਲੀਵਰ ਦੇ ਕੈਂਸਰ ਤੋਂ ਬਚਣਾ ਚਾਹੁੰਦੇ ਹੋ ਤਾਂ ਕਦੇ ਵੀ ਤੰਬਾਕੂ, ਸਿਗਰਟ ਇਸ ਤੋਂ ਇਲਾਵਾ ਸ਼ਰਾਬ ਦਾ ਸੇਵਨ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਰੋ, ਕਿਉਂਕਿ ਇਹ ਨਸ਼ੇ ਤੁਹਾਨੂੰ ਕੈਂਸਰ ਤੱਕ ਲੈ ਕੇ ਜਾਂਦੇ ਹਨ। ਨੰਬਰ ਉੱਨੀ, ਚਿਹਰੇ ਦੀ ਸੁੰਦਰਤਾ ਦੇ ਚਲੇ ਜਾਣਾ ਜਾਂ ਫਿਰ ਚਿਹਰੇ 'ਤੇ ਚਮਕ ਆਉਂਦੀ ਹੀ ਨਹੀਂ, ਇਸ ਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਸਟ੍ਰੈਸ ਬਹੁਤ ਲੈਂਦੇ ਹਾਂ। ਇਸ ਲਈ ਪਹਿਲਾਂ ਆਪਣੀਆਂ ਟੈਨਸ਼ਨਾਂ ਨੂੰ ਛੱਡ ਕੇ ਹੱਸਣਾ ਸ਼ੁਰੂ ਕਰ ਦਿਓ। ਇਸ ਦੇ ਨਾਲ ਤੁਹਾਡੇ ਚਿਹਰੇ 'ਤੇ ਆਪਣੇ ਆਪ ਚਮਕ ਆਉਣ ਲੱਗ ਜਾਵੇਗੀ, ਤੁਹਾਨੂੰ ਕਿਸੇ ਵੀ ਪ੍ਰੋਡਕਟ ਦੀ ਜ਼ਰੂਰਤ ਨਹੀਂ ਪਵੇਗੀ।
ਨੰਬਰ ਵੀਹ, ਜੇਕਰ ਤੁਹਾਡੇ ਬਲਗਮ ਬਣਦੀ ਹੈ ਤਾਂ ਕਦੇ ਵੀ ਕੇਲਾ, ਅੰਗੂਰ, ਦਹੀਂ, ਦੁੱਧ, ਇਸ ਤੋਂ ਇਲਾਵਾ ਪਨੀਰ ਆਦਿ ਦਾ ਸੇਵਨ ਨਾ ਕਰੋ, ਕਿਉਂਕਿ ਇਹ ਬਲਗਮ ਨੂੰ ਘਟਾਉਣ ਦੀ ਬਜਾਏ ਵਧਾਉਣ ਦਾ ਕੰਮ ਕਰਦੇ ਹਨ। ਨੰਬਰ ਇੱਕੀ, ਆਪਣੇ ਚਿਹਰੇ ਨੂੰ ਜੇਕਰ ਤੁਸੀਂ ਟਾਈਟ ਅਤੇ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਵੱਧ ਤੋਂ ਵੱਧ ਪਾਣੀ ਅਤੇ ਫਲਾਂ ਸਬਜ਼ੀਆਂ ਦਾ ਸੇਵਨ ਜ਼ਰੂਰ ਕਰੋ। ਇਸ ਤੋਂ ਇਲਾਵਾ ਆਪਣੇ ਚਿਹਰੇ ਦੀ ਮਸਾਜ ਜ਼ਰੂਰ ਕਰੋ ਅਤੇ ਮਾਸਕ ਦੀ ਵਰਤੋਂ ਜ਼ਰੂਰ ਕਰੋ। ਇਸ ਨਾਲ ਚਿਹਰੇ ਉੱਪਰ ਚਮਕ ਆਉਂਦੀ ਹੈ ਅਤੇ ਨਾਲ ਹੀ ਸਕਿਨ ਟਾਈਟ ਹੁੰਦੀ ਹੈ। ਨੰਬਰ ਬਾਈ, ਜੇਕਰ ਅਸੀਂ ਆਪਣੀ ਵਾਸ਼ਿੰਗ ਮਸ਼ੀਨ ਦੇ ਫਿਲਟਰ ਨੂੰ ਛੇ ਮਹੀਨਿਆਂ ਵਿੱਚ ਇੱਕ ਵਾਰ ਚੰਗੀ ਤਰ੍ਹਾਂ ਸਾਫ਼ ਕਰ ਦਈਏ ਤਾਂ ਇਸ ਨਾਲ ਸਾਡੀ ਮਸ਼ੀਨ ਕਾਫੀ ਸਾਲਾਂ ਤੱਕ ਖਰਾਬ ਨਹੀਂ ਹੁੰਦੀ। ਇਸ ਲਈ ਆਪਣੀ ਮਸ਼ੀਨ ਨੂੰ ਖੋਲ੍ਹ ਕੇ ਜ਼ਰੂਰ ਸਾਫ਼ ਕਰੋ। ਨੰਬਰ ਤੇਈ, ਜੇਕਰ ਤੁਸੀਂ ਆਪਣੀ ਸਿਲਕ ਦੇ ਕੱਪੜਿਆਂ ਨੂੰ ਘਰ ਵਿੱਚ ਹੀ ਡਰਾਈ ਕਲੀਨ ਕਰਨਾ ਚਾਹੁੰਦੇ ਹੋ ਤਾਂ ਇੱਕ ਬਾਲਟੀ ਵਿੱਚ ਪਾਣੀ ਲੈ ਕੇ ਉਸ ਵਿੱਚ ਦੋ ਸ਼ੈਂਪੂ ਦੀ ਪੁੜੀਆਂ ਪਾ ਲਓ ਅਤੇ ਇੱਕ ਚਮਚ ਮਿੱਠੇ ਸੋਡੇ ਦਾ ਪਾ ਕੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰੋ। ਜਦੋਂ ਇਹ ਬਿਲਕੁਲ ਮਿਕਸ ਹੋ ਗਏ ਤਾਂ ਇਸ ਵਿੱਚ ਆਪਣੇ ਸਿਲਕ ਦੇ ਕੱਪੜੇ ਪਾ ਕੇ ਹੱਥਾਂ ਦੀ ਮਦਦ ਨਾਲ ਕੱਪੜਿਆਂ ਨੂੰ ਚੰਗੀ ਤਰ੍ਹਾਂ ਮਲ ਦਿਓ ਅਤੇ ਫਿਰ ਇਹਨਾਂ ਨੂੰ ਸਾਫ਼ ਪਾਣੀ ਵਿੱਚ ਕੱਢ ਕੇ ਸੁੱਕਣੇ ਪਾ ਦਿਓ। ਨੰਬਰ ਚੌਵੀ, ਜਦੋਂ ਵੀ ਤੁਸੀਂ ਕੱਪੜੇ ਧੋਂਦੇ ਹੋ ਤਾਂ ਇਹਨਾਂ ਗੱਲਾਂ ਦਾ ਹਮੇਸ਼ਾ ਖਿਆਲ ਰੱਖੋ ਕਿ ਕਦੇ ਵੀ ਕੱਪੜੇ ਪਾਣੀ ਵਿੱਚ ਪਾਉਣ ਤੋਂ ਬਾਅਦ ਉਹਨਾਂ ਉੱਪਰ ਸ਼ੈਂਪੂ, ਸਰਫ ਜਾਂ ਫਿਰ ਬੇਕਿੰਗ ਸੋਡਾ ਆਦਿ ਵਰਗੀਆਂ ਚੀਜ਼ਾਂ ਨਾ ਪਾਓ। ਇਸ ਨਾਲ ਸਾਡੇ ਕੱਪੜਿਆਂ ਉੱਪਰ ਡੱਬ ਪੈ ਜਾਂਦੇ ਹਨ ਅਤੇ ਨਾਲ ਹੀ ਚਮਕ ਵੀ ਖਰਾਬ ਹੋ ਜਾਂਦੀ ਹੈ। ਇਸ ਲਈ ਪਾਣੀ ਵਿੱਚ ਕੱਪੜੇ ਪਾਉਣ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਘੋਲ ਕੇ ਹੀ ਪਾਣੀ ਵਿੱਚ ਕੱਪੜੇ ਪਾਓ। ਨੰਬਰ ਪੱਚੀ, ਜਦੋਂ ਵੀ ਅਰਬੀ ਕੱਟਦੇ ਹਾਂ ਤਾਂ ਉਸਦੀ ਚਕਨਾਈ ਸਾਡੇ ਹੱਥਾਂ ਨੂੰ ਲੱਗ ਜਾਂਦੀ ਹੈ। ਇਸ ਲਈ ਇਸ ਨੂੰ ਕੱਟਣ ਤੋਂ ਕੁਝ ਸਮਾਂ ਪਹਿਲਾਂ ਨਮਕ ਵਾਲੇ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਨੰਬਰ ਛੱਬੀ, ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਮਾੜੇ ਪਲਾਂ ਦਾ ਜ਼ਿੰਦਗੀ ਵਿੱਚ ਆਉਣਾ ਬਹੁਤ ਜ਼ਰੂਰੀ ਹੈ, ਜੋ ਸਾਨੂੰ ਉੱਚੀਆਂ ਮੰਜ਼ਿਲਾਂ ਤੱਕ ਪਹੁੰਚਾ ਦਿੰਦੇ ਹਨ। ਨੰਬਰ ਸਤਾਈ, ਸੋਨੇ ਚਾਂਦੀ ਵਾਲੇ ਪਰਸਾਂ ਨੂੰ ਕਦੇ ਵੀ ਸੁੱਟੋ ਨਾ, ਸਗੋਂ ਜਿਨ੍ਹਾਂ ਕੱਪੜਿਆਂ ਉੱਪਰ ਜੇਬ ਨਹੀਂ ਲੱਗੀ ਹੁੰਦੀ ਉਹਨਾਂ ਕੱਪੜਿਆਂ ਦੇ ਵਿਚਾਲੇ ਪਾਸੇ ਸੇਫਟੀ ਪੈਨ ਦੀ ਮਦਦ ਨਾਲ ਲਗਾ ਸਕਦੇ ਹੋ। ਇਸ ਵਿੱਚ ਆਪਣਾ ਕੀਮਤੀ ਸਮਾਨ ਪਾ ਕੇ ਤੁਸੀਂ ਕਿਤੇ ਵੀ ਜਾ ਸਕਦੇ ਹੋ, ਚੋਰੀ ਨਹੀਂ ਹੋਵੇਗਾ। ਨੰਬਰ ਅਠਾਈ, ਬਾਥਰੂਮ ਦੀਆਂ ਟੂਟੀਆਂ ਨੂੰ ਜੇਕਰ ਤੁਸੀਂ ਚਮਕਾਉਣਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਕੋਲਗੇਟ ਲਗਾ ਕੇ ਸਪੰਜ ਦੀ ਮਦਦ ਨਾਲ ਚੰਗੀ ਤਰ੍ਹਾਂ ਰਗੜ ਦਿਓ। ਇਸ ਨਾਲ ਤੁਹਾਡੇ ਬਾਥਰੂਮ ਦੀਆਂ ਟੂਟੀਆਂ ਚਮਕ ਜਾਣਗੀਆਂ। ਨੰਬਰ ਉਨੱਤੀ, ਮੋਰਿੰਗਾ ਦੇ ਪੱਤੇ ਸਿਹਤ ਲਈ ਬਹੁਤ ਚਮਤਕਾਰੀ ਮੰਨੇ ਜਾ ਸਕਦੇ ਹਨ। ਕੈਲਸ਼ੀਅਮ, ਆਇਰਨ ਅਤੇ ਪੋਟਾਸ਼ੀਅਮ ਤੋਂ ਇਲਾਵਾ ਇਹਨਾਂ ਪੱਤਿਆਂ ਵਿੱਚ ਕਈ ਮਹੱਤਵਪੂਰਨ ਵਿਟਾਮਿਨ ਹੁੰਦੇ ਹਨ। ਮੋਰਿੰਗਾ ਪਾਊਡਰ ਦੀ ਵਰਤੋਂ ਮਲੇਰੀਆ ਅਤੇ ਟਾਈਫਾਇਡ ਬੁਖਾਰ ਤੋਂ ਲੈ ਕੇ ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਤੱਕ ਦੀਆਂ ਕਈ ਗੰਭੀਰ ਬਿਮਾਰੀਆਂ ਦੇ ਇਲਾਜ ਲਈ ਵੀ ਕੀਤੀ ਜਾਂਦੀ ਹੈ। ਮੋਰਿੰਗਾ ਪਾਊਡਰ ਨੂੰ ਕਈ ਤਰੀਕਿਆਂ ਨਾਲ ਵਰਤਿਆ ਜਾਂਦਾ ਹੈ। ਨੰਬਰ ਤੀਹ, ਜਦੋਂ ਵੀ ਤੁਸੀਂ ਅਦਰਕ ਨੂੰ ਵਰਤਦੇ ਹੋ ਤਾਂ ਇਸ ਨੂੰ ਗਰਮ ਪਾਣੀ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਨਾਲ ਧੋਵੋ, ਕਿਉਂਕਿ ਇਸ ਉੱਪਰ ਦਵਾਈ ਦੇ ਛਿੜਕਾਅ ਜ਼ਿਆਦਾ ਹੋ ਰਹੇ ਹਨ, ਜੋ ਸਾਡੀ ਸਿਹਤ ਲਈ ਹਾਨੀਕਾਰਕ ਹਨ। ਨੰਬਰ ਇਕੱਤੀ, ਜਿਹੜੀਆਂ ਲੜਕੀਆਂ ਦੀ ਜਨਮ ਤਰੀਕ ਦੋ ਗਿਆਰਾਂ ਵੀਹ ਉਨੱਤੀ ਹੋਵੇ, ਉਹਨਾਂ ਲੜਕੀਆਂ ਨਾਲ ਜੋ ਮੁੰਡੇ ਵਿਆਹ ਕਰਵਾਉਂਦੇ ਹਨ ਉਹ ਬਹੁਤ ਹੀ ਕਿਸਮਤ ਵਾਲੇ ਹੁੰਦੇ ਹਨ, ਕਿਉਂਕਿ ਇਹ ਲੜਕੀਆਂ ਬਹੁਤ ਹੀ ਕੇਅਰ ਕਰਨ ਵਾਲੀਆਂ ਹੁੰਦੀਆਂ ਨੇ। ਨੰਬਰ ਉਨੱਤੀ, ਹਿਚਕੀ ਨੂੰ ਹਟਾਉਣ ਲਈ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਚੀਨੀ ਅਤੇ ਇੱਕ ਚੁਟਕੀ ਨਮਕ ਦੀ ਪਾ ਕੇ ਸਿਪ ਸਿਪ ਕਰਕੇ ਪੀ ਲਓ, ਤੁਰੰਤ ਤੁਹਾਡੀ ਹਿਚਕੀ ਹਟ ਜਾਵੇਗੀ। ਨੰਬਰ ਤੇਤੀ, ਜੇਕਰ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਸ਼ਨਾਨ ਕਰ ਲਈਏ ਤਾਂ ਇਸ ਨਾਲ ਬੇਜਾਨ ਚਮੜੀ ਤੋਂ ਛੁਟਕਾਰਾ ਹੁੰਦਾ ਹੈ ਅਤੇ ਨਾਲ ਹੀ ਚਿਹਰੇ ਦੇ ਉੱਪਰ ਫਿੰਸੀਆਂ ਦੀ ਸਮੱਸਿਆ ਨਹੀਂ ਹੁੰਦੀ। ਇਸ ਦੇ ਨਾਲ ਹੀ ਨੀਂਦ ਵੀ ਬਹੁਤ ਵਧੀਆ ਆਉਂਦੀ ਹੈ। ਨੰਬਰ ਚੌਂਤੀ, ਕਾਲੀ ਮਿਰਚ ਵਿੱਚ ਖਤਰਨਾਕ ਰੋਗਾਂ ਨੂੰ ਖਤਮ ਕਰਨ ਲਈ ਐਂਟੀਆਕਸਾਈਡ ਹੁੰਦੇ ਹਨ। ਸੱਤ ਕਾਲੀਆਂ ਮਿਰਚਾਂ ਇੱਕ ਗਲਾਸ ਪਾਣੀ ਵਿੱਚ ਪਾ ਕੇ ਇੱਕ ਮਿੰਟ ਲਈ ਉਬਾਲ ਦਿਓ। ਇਸ ਨੂੰ ਦਿਨ ਵਿੱਚ ਅੱਧਾ ਅੱਧਾ ਕਰਕੇ ਦਿਨ ਵਿੱਚ ਦੋ ਤੋਂ ਤਿੰਨ ਵਾਰੀ ਪੀ ਲਓ।
ਇਸ ਨਾਲ ਜ਼ੁਕਾਮ, ਖੰਘ, ਇਸ ਤੋਂ ਇਲਾਵਾ ਬਲਗਮੀ ਦਮੇ ਤੋਂ ਇਲਾਵਾ ਹੋਰ ਕਈ ਸਮੱਸਿਆ ਤੋਂ ਰਾਹਤ ਮਿਲੇਗੀ। ਨੰਬਰ ਪੈਂਤੀ, ਜੇਕਰ ਤੁਸੀਂ ਸਰੀਰਕ ਪੱਖੋਂ ਪਰੇਸ਼ਾਨ ਹੋ ਜਾਂ ਫਿਰ ਤੁਹਾਡੇ ਕੋਲ ਪੈਸਾ ਨਹੀਂ ਟਿਕ ਰਿਹਾ ਤਾਂ ਆਪਣੇ ਪਰਸ ਵਿੱਚ ਪੰਜ ਹਰੀਆਂ ਇਲਾਇਚੀਆਂ ਰੱਖ ਲਓ। ਜਿੱਥੇ ਤੁਸੀਂ ਪੈਸੇ ਰੱਖਦੇ ਹੋ, ਇਹ ਬਹੁਤ ਲਾਭਦਾਇਕ ਹੈ, ਪਰੇਸ਼ਾਨੀ ਨੂੰ ਦੂਰ ਕਰਨ ਲਈ ਵੀ ਕਾਰਗਰ ਹੁੰਦਾ ਹੈ। ਨੰਬਰ ਛੱਤੀ, ਜੇਕਰ ਤੁਹਾਨੂੰ ਯੂਰਿਕ ਐਸਿਡ ਦੀ ਸਮੱਸਿਆ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਕਰੇਲੇ ਦਾ ਜੂਸ ਪੀ ਲਓ, ਇਹ ਬਹੁਤ ਹੀ ਲਾਭਕਾਰੀ ਹੈ। ਨੰਬਰ ਸੈਂਤੀ, ਜੇਕਰ ਅਸੀਂ ਰੋਜ਼ਾਨਾ ਕਾਲੀ ਮਿਰਚ ਦਾ ਸੇਵਨ ਕਰੀਏ ਤਾਂ ਇਸ ਨਾਲ ਸਾਡੀਆਂ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਨੰਬਰ ਅਠੱਤੀ, ਜੇਕਰ ਤੁਹਾਡੀਆਂ ਅੱਖਾਂ ਦੁਆਲੇ ਬਹੁਤ ਜ਼ਿਆਦਾ ਕਾਲੇ ਘੇਰੇ ਹਨ ਤਾਂ ਇਹਨਾਂ ਨੂੰ ਖਤਮ ਕਰਨ ਲਈ ਇੱਕ ਚਮਚ ਨਿੰਬੂ ਦੇ ਰਸ ਵਿੱਚ ਇੱਕ ਚਮਚ ਟਮਾਟਰ ਦਾ ਰਸ ਚੰਗੀ ਤਰ੍ਹਾਂ ਮਿਕਸ ਕਰਕੇ ਆਪਣੇ ਅੱਖਾਂ ਦੇ ਕਾਲੇ ਘੇਰਿਆਂ 'ਤੇ ਦਿਨ ਵਿੱਚ ਦੋ ਵਾਰ ਲਗਾਓ। ਦਸ ਮਿੰਟ ਲਈ ਰੱਖ ਕੇ ਇਹਨਾਂ ਨੂੰ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਕੁਝ ਦਿਨਾਂ ਲਗਾਤਾਰ ਕਰਨ ਨਾਲ ਤੁਹਾਡੇ ਕਾਲੇ ਘੇਰੇ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ ਉਨਤਾਲੀ, ਜਿਨ੍ਹਾਂ ਲੋਕਾਂ ਵਿੱਚ ਵਿਟਾਮਿਨ ਡੀ ਦੀ ਕਮੀ ਹੋਵੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਤੁਸੀਂ ਇਸ ਕਮੀ ਨੂੰ ਧੁੱਪ ਦੀਆਂ ਸਵੇਰ ਸਮੇਂ ਦੀਆਂ ਕਿਰਨਾਂ ਲੈ ਕੇ ਪੂਰੀ ਕਰ ਸਕਦੇ ਹੋ। ਨੰਬਰ ਚਾਲੀ, ਇੱਕ ਬਾਲਟੀ ਪਾਣੀ ਵਿੱਚ ਕੁਝ ਨਿੰਬੂ ਕੱਟ ਕੇ ਇਸ ਨੂੰ ਨਿਚੋੜ ਕੇ ਇਸ ਦਾ ਰਸ ਪਾ ਦਿਓ। ਇਸ ਤਰ੍ਹਾਂ ਨਿੰਬੂ ਦੇ ਪਾਣੀ ਨਾਲ ਪੋਚਾ ਲਗਾਉਣ ਨਾਲ ਜ਼ਮੀਨ ਉੱਤੇ ਮੌਜੂਦ ਸਾਰੇ ਦਾਗ ਸਾਫ਼ ਹੋ ਜਾਣਗੇ ਅਤੇ ਕੀਟਾਣੂ ਵੀ ਮਰ ਜਾਣਗੇ। ਨੰਬਰ ਇਕਤਾਲੀ, ਰੋਟੀ ਬਣਾਉਂਦੇ ਸਮੇਂ ਇਸ ਗੱਲ ਵੱਲ ਖਾਸ ਧਿਆਨ ਦੇਵੋ ਕਿ ਰੋਟੀ ਵੇਲਣ ਸਮੇਂ ਕਦੇ ਵੀ ਚਕਲੇ ਦੀ ਆਵਾਜ਼ ਨਹੀਂ ਆਉਣੀ ਚਾਹੀਦੀ। ਇਸ ਨਾਲ ਘਰ ਵਿੱਚ ਕਲੇਸ਼ ਘਟਣ ਦੀ ਬਜਾਏ ਦਿਨ ਬ ਦਿਨ ਵੱਧਦੇ ਹਨ। ਨੰਬਰ ਬਿਆਲੀ, ਕਦੇ ਵੀ ਰੋਟੀ ਬਣਾਉਂਦੇ ਸਮੇਂ ਤਵੇ ਉੱਪਰ ਪਾਣੀ ਦੇ ਛਿੱਟੇ ਨਾ ਡਿੱਗਣ ਦਿਓ। ਇੱਕ ਤਾਂ ਇਸ ਨਾਲ ਉਂਗਲਾਂ ਦੀਆਂ ਛਿਲਤਾਂ ਉੱਠ ਜਾਂਦੀਆਂ ਹਨ, ਦੂਸਰਾ ਤਵੇ ਦੀ ਪਰਤ ਉੱਪਰ ਨੂੰ ਉੱਠਣ ਲੱਗ ਜਾਂਦੀ ਹੈ। ਨੰਬਰ ਤਰਤਾਲੀ, ਜੇਕਰ ਤੁਹਾਨੂੰ ਰਾਤ ਨੂੰ ਭੈੜੇ ਸੁਪਨੇ ਦਿਖਦੇ ਹੋਣ ਤਾਂ ਆਪਣੇ ਸਿਰਹਾਣੇ ਹੇਠਾਂ ਇੱਕ ਚਾਕੂ ਰੱਖ ਲਓ। ਇਸ ਨਾਲ ਕਦੇ ਵੀ ਭੈੜੇ ਸੁਪਨੇ ਨਹੀਂ ਆਉਣਗੇ। ਨੰਬਰ ਚੁਤਾਲੀ, ਜਦੋਂ ਵੀ ਬੱਚੇ ਪੜ੍ਹਾਈ ਕਰਦੇ ਹੋਣ ਤਾਂ ਉਸ ਸਮੇਂ ਉਹਨਾਂ ਨੂੰ ਇੱਕ ਚਾਕਲੇਟ ਖਾਣ ਲਈ ਜ਼ਰੂਰ ਦੇਵੋ। ਇਸ ਨਾਲ ਉਹਨਾਂ ਦੇ ਪੜ੍ਹਿਆ ਹੋਇਆ ਯਾਦ ਰਹਿੰਦਾ ਹੈ ਅਤੇ ਨਾਲ ਹੀ ਪੜ੍ਹਾਈ ਕਰਨ ਨੂੰ ਵੀ ਮਨ ਲੱਗਣ ਲੱਗ ਜਾਂਦਾ ਹੈ। ਨੰਬਰ ਪੰਤਾਲੀ, ਜੇਕਰ ਤੁਸੀਂ ਸਪਰਾਈਟ ਕੋਲਡ ਡਰਿੰਕ ਪੀ ਲਓ ਤਾਂ ਇਸ ਨਾਲ ਤੁਹਾਡੇ ਸਿਰ ਵਿੱਚ ਕਿੰਨਾ ਵੀ ਦਰਦ ਕਿਉਂ ਨਾ ਹੁੰਦਾ ਹੋਵੇ, ਪੀਣ ਨਾਲ ਤੁਰੰਤ ਆਰਾਮ ਆ ਜਾਵੇਗਾ। ਨੰਬਰ ਛਿਆਲੀ, ਅਕਸਰ ਬੱਚਿਆਂ ਦੀ ਚਮੜੀ ਉੱਪਰ ਖੁਸ਼ਕੀ ਹੋਣ ਲੱਗ ਜਾਂਦੀ ਹੈ, ਜਿਸ ਨਾਲ ਉਹਨਾਂ ਦੇ ਸਰੀਰ ਉੱਪਰ ਖਾਜ ਵੀ ਹੋਣ ਲੱਗ ਜਾਂਦੀ ਹੈ। ਇਸ ਤੋਂ ਬਚਣ ਲਈ ਤੁਸੀਂ ਰੋਜ਼ਾਨਾ ਆਪਣੇ ਬੱਚਿਆਂ ਦੇ ਤੇਲ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰੋ। ਇੱਕ ਤਾਂ ਇਸ ਨਾਲ ਸਾਰੀ ਖੁਸ਼ਕੀ ਖਤਮ ਹੋ ਜਾਵੇਗੀ, ਦੂਸਰਾ ਉਹਨਾਂ ਦੀਆਂ ਹੱਡੀਆਂ ਵੀ ਮਜ਼ਬੂਤ ਹੋ ਜਾਣਗੀਆਂ। ਨੰਬਰ ਸੰਤਾਲੀ, ਜਿਹੜੇ ਇਨਸਾਨ ਰਾਤ ਦੇ ਸਮੇਂ ਜ਼ਿਆਦਾ ਆਲੂਆਂ ਦਾ ਆਪਣੇ ਖਾਣੇ ਵਿੱਚ ਸੇਵਨ ਕਰਦੇ ਹਨ, ਉਹਨਾਂ ਨੂੰ ਬਵਾਸੀਰ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਅਠਤਾਲੀ, ਸਬਜ਼ੀਆਂ ਨੂੰ ਹਮੇਸ਼ਾ ਬਣਾਉਣ ਸਮੇਂ ਹੀ ਕੱਟੋ, ਪਰ ਜੇਕਰ ਅਸੀਂ ਇਹਨਾਂ ਕਾਫੀ ਸਮਾਂ ਪਹਿਲਾਂ ਕੱਟ ਕੇ ਰੱਖ ਦਿੰਦੇ ਹਾਂ ਤਾਂ ਇਹਨਾਂ ਦੇ ਲੋੜੀਂਦਾ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ ਉਣੰਜਾ, ਆਪਣੇ ਪਾਚਨ ਤੰਤਰ ਸਹੀ ਅਤੇ ਸਰੀਰ ਹਮੇਸ਼ਾ ਤੰਦਰੁਸਤ ਰੱਖਣ ਲਈ ਕੱਚੇ ਪਿਆਜ਼ ਦਾ ਰੋਜ਼ਾਨਾ ਸੇਵਨ ਕਰਨਾ ਬਹੁਤ ਹੀ ਜ਼ਰੂਰੀ ਹੈ। ਇਸ ਦੀ ਵਰਤੋਂ ਕਰਨ ਨਾਲ ਸਾਡੇ ਪੇਟ ਅੰਦਰ ਪੈਦਾ ਹੋਏ ਕੀੜੇ ਵੀ ਮਰ ਜਾਂਦੇ ਹਨ।